आपदा है बहुत, ये आपदा ख़त्म नहीं हुई है, ये एक साल इसका असर आएगा, क्योंकि आप देखिए अ, जो किसान भाई हैं हमारे, अब जो वो चिक्कड़ में या पानी में जब अ, रिसेगा तो चिक्कड़ हो जाएगा, जो चिक्कड़ होगा उससे बहुत सारी बीमारियां फैलेंगी। तो मैं सबको ये आग्रह कर रहा हूँ कि आप सारे लोग जो हैं वो जितनी मदद कर सकते हैं करें, लेकिन सर, जो भी ऑर्गेनाइजेशन काम कर रही है पूछ के कि किस चीज़ की ज़्यादा ज़रूरत है, वो उस चीज़ का इंतजाम किया जाए।
सर, पंजाब केसरी समूह ने पहले भी मदद की है,
आज पीएम साहब भी आए हैं जी।
हाँ जी।
काफी ज्यादा जो फंड है वो इकट्ठे किए, क्या इस बार भी इस तरीके की कोई इरादा है?
देखिए, पंजाब केसरी समूह ने अभी तक तैंतीस लाख रुपीस, तैंतीस लाख रुपए अ, सरकार को दिए हैं उनके रिलीफ फंड में, अ, ताकि लोगों की मदद हो सके। अ, बाकी आगे किस तरह का रिलीफ अ, लोगों को चाहिए वो- उसका हम जायज़ा लेकर उस हिसाब से फिर मदद करेंगे।
आज प्रधानमंत्री जी आए हुए हैं आज पंजाब जी, क्या देखते हैं पंजाब के लिए, क्या ऐलान करते हैं?
रक्तदान कैंप को जिस तरह
देखिए जी, प्रधानमंत्री खुद उठकर आए हैं, ये बहुत ही अच्छी बात है, क्योंकि आप देखिए कि उनके आने से सारा सिस्टम जो है हरकत में आ जाता है और जब वो अपनी आंखों से देखेंगे कितना नुकसान हुआ है तो वो अपने आप ही पंजाब को जो कुछ चाहिए, जो मदद चाहिए, वो फिर सेंटर से मुहैया कराएंगे।
पंजाबियों की सेवा को कैसे देखते हैं कि पंजाबी खुद लगे हुए हैं इसमें?
अगर जो जज्बा है ना जी पंजाबियों में, वो दुनिया भर में किसी भी देश में नहीं, किसी भी देश में नहीं। ये तो सलाम है पंजाबियों को और मेरे को गर्व है कि मैं एक पंजाबी हूँ।
ਪ੍ਰੇਮ ਦੇਬੀ ਸ਼ਰਮਾ ਜੀ ਦਫ਼ਤਰ ਦੇ ਵਿੱਚ ਕੈਂਪ ਲੱਗਿਆ ਅੱਜ ਖੂਨਦਾਨ, ਬਹੁਤ ਜ਼ਿਆਦਾ ਨੌਜਵਾਨ ਪਹੁੰਚੇ ਅੱਜ ਖੂਨਦਾਨ ਕਰਨ ਲਈ।
मैं देबी जी का, उनके दोनों बेटों का, बांका जी का और सारे लोगों का जो यहाँ पर रक्तदान करने आए हैं, उनका दिल से आभारी हूँ और बहुत बहुत धन्यवाद करता हूँ कि उन्होंने आज लाला जी की याद में रक्तदान कैंप लगाया।
ਚਲੋ, ਠੀਕ ਹੈ, ਪਲੀਜ਼।
ਹਾਂਜੀ ਸਰ, ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਹਰ ਸਾਲ ਦੀ ਤਰ੍ਹਾਂ ਲਾਲਾ ਜਗਤ ਰਾਮ ਜੀ ਦੇ ਜਿਹੜੀ ਸ਼ਹੀਦੀ ਦਿਵਸ ਦੇ ਉੱਪਰ ਹਰ ਸਾਲ ਜਿਹੜਾ ਵੇ ਖੂਨਦਾਨ ਕੈਂਪ ਲੱਗਦਾ ਔਰ ਲੋਕ ਆਪ ਆਪ ਇਸ ਦਿਨ ਦੇ ਉੱਪਰ ਆਪ ਜਿਹੜੇ ਨੇ ਖੂਨਦਾਨ ਕਰਨ ਆਉਂਦੇ ਨੇ, ਕਿਉਂ ਕਿ ਅਹ, ਅੱਜ ਕੱਲ੍ਹ ਜਿਹੜਾ ਸਾਡਾ ਯੁਵਾ ਹੈ ਉਹ ਚਾਹੁੰਦਾ ਹੈ ਪੰਜਾਬ ਦੇ ਜਿਹੜੇ ਨੌਜਵਾਨ ਨੇ ਸਹੀ ਰਸਤੇ ਤੇ ਚੱਲਣ, ਨਸ਼ਾ ਮੁਕਤ ਹੋਵੇ ਔਰ ਖੂਨਦਾਨ ਕਰਕੇ ਕਿਸੇ ਦੀ ਅਸੀਂ ਜ਼ਿੰਦਗੀ ਬਚਾ ਸਕੀਏ। ਔਰ ਤੁਸੀਂ ਦੇਖਿਆ ਹੋਣਾ ਵੀ ਕਿ ਸੈਂਕੜਿਆਂ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਵੇ ਅਹ, ਅੱਜ ਇਕੱਠ ਜਿਹੜਾ ਹੋਇਆ ਵੇ ਔਰ ਇਹ ਸਭ ਆਪਣੀ ਮਰਜ਼ੀ ਦੇ ਨਾਲ ਜਿਹੜਾ ਕਿ ਖੂਨਦਾਨ ਕਰਨ ਆ ਰਹੇ ਨੇ ਵੀ ਅਸੀਂ ਕਿਸੇ ਦਾ ਭਲਾ ਕਰ ਸਕੀਏ, ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਔਰ ਬਸ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਮੈਂ ਦੇਖਿਆ ਦੋ ਤਿੰਨ ਭੈਣਾਂ ਆਈਆਂ, ਉਹ ਕਹਿੰਦੇ ਅਸੀਂ ਵੀ ਖੂਨਦਾਨ ਕਰਨਾ ਹੈ ਵੀ ਸਾਡਾ ਵੀ ਜਿਹੜਾ ਖੂਨ ਕਿਸੇ ਦੇ ਕੰਮ ਆ ਸਕੇ। ਤੇ ਮੈਂ ਉਹਨਾਂ ਭੈਣਾਂ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਆ ਕੇ ਖੂਨਦਾਨ ਜਿਹੜੇ ਕਰਕੇ ਗਈਆਂ ਨੇ। ਤੇ ਔਰ ਸਾਰੇ ਮੇਰੇ ਦੋਸਤ, ਮੇਰੇ ਮਿੱਤਰ ਜਿਹੜੇ ਆਏ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਨੌਜਵਾਨਾਂ 'ਚ ਵੀ ਬੜਾ ਉਤਸ਼ਾਹ ਦੇਖਣ ਨੂੰ।
ਹਾਂ, ਬਿਲਕੁਲ ਤੁਹਾਡੇ ਸਾਹਮਣੇ ਹੈ ਜੀ, ਜੇ ਕਿ ਅ, ਸੈਂਕੜਿਆਂ ਦੇ ਹਿਸਾਬ ਦੇ ਨਾਲ ਜਿਹੜਾ ਤੇ ਅ, ਖੂਨਦਾਨ ਕਰਨ ਆਏ ਨੇ ਤੇ ਅਸੀਂ ਸਾਰੇ ਧੰਨਵਾਦ ਕਰਦੇ ਹਾਂ। ਅੱਜ ਸਾਡੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਮਤਲਬ ਮੈਂ ਕਹਿ ਸਕਦਾ ਪੰਜਾਬ ਅੱਧਾ ਪੰਜਾਬ ਸਾਡਾ ਜਿਹੜਾ ਜ਼ਿਮੀਂਦਾਰ ਜਿਹੜੇ ਨੇ ਭਰਾਵਾਂ ਦੇ ਮਕਾਨ ਢਹਿ ਚੁੱਕੇ ਨੇ, ਉਹਨਾਂ ਦੇ ਬਿਲ ਆਪਣੇ ਮੱਝਾਂ ਗਾਵਾਂ ਜਿਹੜੀਆਂ ਨੇ ਉਹ ਨੁਕਸਾਨ ਹੋ ਚੁੱਕੇ ਨੇ ਔਰ ਜ਼ਮੀਨਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਕਿਲੋ ਅਹ, ਕਿੱਲੇ ਅਹ, ਜਿਹੜੀ ਤਿੰਨ ਤਿੰਨ ਫੁੱਟ ਜਿਹੜੀ ਹੈ ਗਾਰ ਆ ਚੁੱਕੀ ਹੈ, ਰੇਤਾ ਆ ਚੁੱਕਾ ਵੇ। ਔਰ ਅੱਜ ਉਹਨੂੰ ਦੇਖਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਨਰਿੰਦਰ ਮੋਦੀ ਜੀ ਸਪੈਸ਼ਲ ਪੰਜਾਬ ਤੇ ਦੌਰੇ ਤੇ ਆਏ ਨੇ ਤੇ ਅਸੀਂ ਆਸ ਕਰਾਂਗੇ ਵੀ ਪੰਜਾਬ ਦੇ ਹਿੱਤ ਵਾਸਤੇ ਪੰਜਾਬ ਨੂੰ ਦੇ ਨੂੰ ਵੱਧ ਤੋਂ ਵੱਧ ਸਹਾਇਤਾ ਜਿਹੜੀ ਹੈ ਉਹ ਸਾਡੇ ਅਹ, ਦੇਸ਼ ਦੇ ਪ੍ਰਧਾਨ ਨਰਿੰਦਰ ਮੋਦੀ ਦੇ ਕੇ ਜਾਣਗੇ।
ਸਿਰਫ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ, ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇੱਕੋ ਹੀ ਆਪਣੇ ਭਰਾਵਾਂ ਨੂੰ ਅਪੀਲ ਕਰਾਂਗਾ ਵੀ ਖੂਨਦਾਨ ਜਿਹੜਾ ਵੇ, ਅ- ਦੇਖੋ ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ, ਬਹੁਤ ਸਾਰੀਆਂ ਬਿਮਾਰੀਆਂ ਨੇ ਔਰ ਕਿਸੇ ਨੂੰ ਵੀ ਖੂਨ ਦੀ ਜ਼ਰੂਰਤ ਪੈ ਸਕਦੀ, ਕਿਸੇ ਜ਼ਿੰਦਗੀ ਬਚਾਉਣ ਵਾਸਤੇ ਖੂਨ ਦੀ ਜ਼ਰੂਰਤ ਪੈ ਸਕਦੀ ਹੈ। ਆਓ ਅਸੀਂ ਇੱਕ ਤੇ ਨਸ਼ਾ ਮੁਕਤ ਜਿਹੜਾ ਵੇ ਉਹ ਪੰਜਾਬ ਬਣਾਈਏ ਔਰ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਈਏ।
ਲਗਾਇਆ ਗਿਆ
ਦੇਖੋ, ਬੜਾ ਮਹਾਨ ਉਪਰਾਲਾ ਆਦਰਨੀਯ ਗੁਰਦੇਵ ਸ਼ਰਮਾ ਦੇਬੀ, ਸਾਡੇ ਸੀਨੀਅਰ ਆਗੂ, ਮੇਰੇ ਮੰਡਲ ਪ੍ਰਧਾਨ ਜੋਹਰ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਕੀਤਾ। ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਬਰਸੀ ਤੇ ਉਹਨਾਂ ਨੂੰ ਸਮਰਪਿਤ ਹੋ ਕੇ ਬੜੀ ਜ਼ਰੂਰਤ ਆ। ਅੱਜ ਪੰਜਾਬ ਸੰਤਾਪ ਭੁਗਤ ਰਿਹਾ। ਕਿਸੇ ਵੀ ਰੂਪ 'ਚ ਅਸੀਂ ਜਿਹੜੀ ਵੀ ਸੇਵਾ ਕਰ ਸਕਦੇ ਹਾਂ, ਉਹਨੂੰ ਸਾਨੂੰ ਕਰਨੀ ਚਾਹੀਦੀ ਆ। ਉਹ ਕਿਸੇ ਨੂੰ ਮੈਡੀਕਲ ਕੈਂਪ ਲਾ ਕੇ, ਖੂਨਦਾਨ ਕੈਂਪ ਲਗਾ ਕੇ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਹੋਰ ਕਿਸੇ ਨੂੰ ਜ਼ਰੂਰਤ ਆ, ਉਹਦੇ ਵਿੱਚ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਔਰ ਆਉਣ ਵਾਲੇ ਦਿਨਾਂ 'ਚ ਇਦਾਂ ਦੇ ਉਪਰਾਲੇ ਸਾਡੇ ਜਾਰੀ ਨੇ।